ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਦੇ ਅੰਦਰ ਇੱਕ ਵੱਖਰਾ ਫਲਸਫਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੁਨੀਆ ਤੇ ਲੈ ਕੇ ਆਂਦਾ ਜਿਹਦੇ ਵਿੱਚ ਗੁਰੂ ਸਾਹਿਬ ਨੇ Hindu ਨੂੰ ਆ Hindu ਹੋਣ ਦੀ ਗੱਲ ਕਹੀ ਤੇ ਮੁਸਲਮਾਨਾਂ ਨੂੰ ਮੁਸਲਮਾਨ ਹੋਣ ਦੀ ਗੱਲ ਕਹੀ ਤੇ ਉਹਨਾਂ ਨੇ ਮੰਦਰਾਂ ਵਿੱਚ ਵੀ ਜਾ ਕੇ ਉਹਨਾਂ ਨੂੰ ਇਹ ਗੱਲ ਨਹੀਂ ਸਮਝਾਈ ਤੇ ਜਿਹੜੇ ਕਿਲਾ ਮੱਕੇ ਮਦੀਨੇ ਜਾ ਕੇ ਵੀ ਮੁਸਲਮਾਨ ਨੂੰ ਇਹ ਗੱਲ ਦਸੀ ਭਾਵੇਂ ਕਿ ਉਹਨਾਂ ਦੇ ਇਸ ਸਿਧਾਂਤ ਨੂੰ ਇਸ ਫਲਸਫੇ ਨੂੰ ਅਪਣਾਇਆ ਨਹੀਂ ਇਸੇ ਤਰ੍ਹਾਂ ਹੀ ਸਾਨੂੰ ਇਹ ਸੰਦੇਸ਼ ਦਿੱਤਾ ਕਿ ਕੋਈ ਵੀ ਧਰਮ ਹੈ ਜਿਹੜਾ ਉਸ ਧਰਮ ਦੇ ਜਿਹੜੇ ਕੋਈ ਸੰਸਕਾਰ ਨੇ ਜਾਂ ਉਸ ਧਰਮ ਦੇ ਗੁਰੂ ਨੇ ਜਾਂ ਉਸ ਧਰਮ ਦੀਆਂ ਕੋਈ ਆਸਥਾ ਨਾਲ ਜੁੜੀਆਂ ਜਿਹੜੀਆਂ ਮੰਦਰ ਜਾਂ ਕੋ ਮਸਜਿਦ ਨੇ ਸਾਡੇ ਮਨ 'ਚ ਹਮੇਸ਼ਾ ਉਹਨਾਂ ਲਈ ਸਤਿਕਾਰ ਆ। ਇੱਕ ਗੱਲ ਜਿਹੜੀ ਹੁਣੇ ਦੇਖਣ ਵਿੱਚ ਆਈ ਹੈ ਕਿ ਪੁਣੇ ਦੇ ਅੰਦਰ ਜਿੱਥੇ ਗਣੇਸ਼ ਉਤਸਵ ਮਨਾਇਆ ਜਾਂਦਾ ਭਾਵੇਂ ਕਿ ਉਹਨਾਂ ਏਰੀਆ ਦੇ ਵਿੱਚ ਇਹ ਉਤਸਵ ਬਹੁਤ ਵੱਡਾ ਕਰਕੇ ਜਾਣਿਆ ਜਾਂਦਾ। ਉਸ ਦੇ ਪੰਡਾਲ ਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਜਿਹੜਾ ਤਿਆਰ ਕਰਨ ਦਾ ਇੱਕ ਜਿਹੜੀ ਹੈ ਵਿਚਾਰ ਚਰਚਾ ਸਾਹਮਣੇ ਆਈ ਆ। ਤੋਂ ਉਸ ਦੇ ਵਿੱਚ ਜਦੋਂ ਇਹ ਗੱਲ ਸਾਹਮਣੇ ਆਈ ਸਾਡੀ ਜਾਣਕਾਰੀ ਚਾਹੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਇਸ ਦੇ ਬਾਰੇ ਵਿੱਚ ਆਪਣਾ ਮਤ ਜਿਹੜਾ ਦਿੱਤਾ ਗਿਆ ਕਿ ਸਾਡਾ ਇਸ ਨਾਲ ਕੋਈ ਸਬੰਧ ਨਹੀਂ। ਉਹ ਸੰਬੰਧੀ ਇੱਕ ਟੀਮ ਵੀ ਭੇਜੀ ਗਈ। ਉਸ ਤੋਂ ਬਾਅਦ ਉੱਥੋਂ ਦੇ ਪ੍ਰਬੰਧਕਾਂ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਦਰਬਾਰ ਸਾਹਿਬ ਗਏ ਸੀ। ਇਥੇ ਉਹਨਾਂ ਨੇ ਛਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੱਕਾ ਮੀ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ ਇਹ ਗੱਲ ਉਹਨਾਂ ਦੀ ਕਹਿਣੀ ਆ ਉਸ ਤੋਂ ਬਾਅਦ ਉਹ ਕਹਿੰਦੇ ਹਕਾਲਤਖ ਸਾਹਿਬ ਤੇ ਵੀ ਗਏ ਜਦੋਂ ਹੁਣ ਮੀਡੀਆ ਨੇ ਉਹਨਾਂ ਨੂੰ ਇਹ ਗੱਲ ਪੁੱਛੀ ਆ ਤਾਂ ਉਹ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਸਾਨੂੰ ਕੋਈ ਲਿਖਤੀ ਇਜਾਜ਼ਤ ਦਿੱਤੀ ਆ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਮਿਲਣ ਵਾਸਤੇ ਕੋਈ ਵੀ ਪ੍ਰਧਾਨ ਸਾਹਿਬ ਨੂੰ ਆਉਂਦਾ ਜਾਂ ਸਿੰਘ ਸਾਹਿਬ ਨੂੰ ਆਉਂਦਾ ਦਾ ਉਸ ਨੂੰ ਮਿਲਣ ਦੀ ਇਜਾਜ਼ਤ ਹੁੰਦੀ ਹੈ ਭਾਵੇਂ ਕਿਸੇ ਵੀ ਧਰਮ ਨਾਲ ਚਾਹਣਾ ਹੋਵੇ ਪਰ ਅੱਜ ਇਹ ਗੱਲ ਇੱਕ ਸਪਸ਼ਟ ਹੋਈ ਜਿਸ ਤੇ ਹੋਰ ਲੋਕਾਂ ਨੇ ਇਸ ਗੱਲ ਦੀ ਚਰਚਾਵਾ ਵੀ ਕੀਤੀਆਂ ਇਹਨੂੰ ਮੀਡੀਆ ਵਿੱਚ ਵੀ ਪਾਇਆ ਜਿਹੜਾ ਕਿ ਗਲਤ ਹੈ ਕਿਉਂਕਿ ਸ਼ਰੋਨੀ ਗੁਰਦਰਾ ਪ੍ਰਬੰਧ ਕਮੇਟੀ ਕਿਸੇ ਵੀ ਤਰ੍ਹਾਂ ਸ਼ਰੋਨੀ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਵੀ ਤਰ੍ਹਾਂ ਦਰਬਾਰ ਸਾਹਿਬ ਦੇ ਮਾਡਲ ਨੂੰ ਬਣਾਉਣ ਦੀ ਕੋਈ ਵੀ ਇਜਾਜ਼ਤ ਨਾ ਕਦੇ ਦਿੱਤੀ ਗਈ ਹੈ ਨਾ ਅੱਜ ਦਿੱਤੀ ਆ ਤੇ ਨਾ ਹੀ ਆਉਣ ਵਾਲੇ ਭਵਿੱਖ ਵਿੱਚ ਦਿੱਤੀ ਜਾਵੇਗੀ ਕਿਉਂਕਿ ਗੁਰੂ ਸਾਹਿਬ ਨੇ ਦਰਬਾਰ ਸਾਹਿਬ ਨੂੰ ਇੰਨਾ ਸਨਮਾਨ ਦਿੱਤਾ ਕਿ ਡਿੱਠੇ ਸਭੇ ਥਾਂ ਨਹੀਂ ਤੁਰ ਜਿਹੇ ਆ ਸੋ ਇਸ ਦਾ ਮੁਕਾਬਲਾ ਨਹੀਂ ਹੋ ਸਕਦਾ ਸੋ ਜਦੋਂ ਸਾਡੀ ਟੀਮ ਉੱਥੇ ਪਹੁੰਚੀ ਆ ਤਾਂ ਉੱਥੇ ਪਹੁੰਚ ਕੇ ਜਦੋਂ ਪਤਾ ਲੱਗਾ ਤੇ ਉਹਨਾਂ ਨੇ ਇੱਕ ਬੋਰਡ ਲਾਇਆ ਸੀ ਉਹਦੇ ਕੋਲ 10x20 ਦਾ 20 ਦਾ ਬੋਰਡ ਲਾਇਆ ਗਿਆ ਜਿਸ ਤੇ ਉੱਤੇ ਲਿਖਿਆ ਗਿਆ ਦੁਰਗਾਣਾ ਮੰਦਿਰ ਇੱਕ ਗੱਲ ਅਸੀਂ ਸਪਸ਼ਟ ਕਰ ਦਈਏ ਕਿ ਇਹ ਗੱਲ ਵੀ ਸਾਡੀ ਜਾਣਕਾਰੀ ਚ ਆਈ ਆ ਕਿ ਪਿਛਲੇ ਦਿਨਾਂ ਚ ਬਹੁਤ ਥੋੜੀਆਂ ਕੁਝ ਗੁਰਦੁਆਰਾ ਕਮੇਟੀਆਂ ਨੇ ਆਪਣੀ ਸਟੇਜ ਤੋਂ ਵੀ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਉੱਥੇ ਇੱਕ ਮਾਡਲ ਤਿਆਰ ਹੋ ਰਿਹਾ ਇਹ ਗੱਲ ਦੀ ਅਸੀਂ ਪੁਸ਼ਟੀ ਮੰਗਵਾ ਕੇ ਆਪਣੀ ਜਾਣਕਾਰੀ ਮੁਤਾਬਕ ਸ੍ਰੀ ਕਾਲਪਤਖ ਸਾਹਿਬ ਨੂੰ ਇਸ ਗੱਲ ਦੀ ਬੇਨਤੀ ਭੇਜਾਂਗੇ ਕਿ ਜੇ ਕਿਸੇ ਵੀ ਢੰਗ ਨਾਲ ਕਿਸੇ ਵੀ ਗੁਰਦਾਰੇ ਸਹਿਬਾਨ ਵੱਲੋਂ ਕੋਈ ਵੀ ਆਪਣਾ ਮਤ ਜਾਂ ਆਪਣੀ رائے ਜਾਂ ਆਪਣਾ ਸਮਰਥਨ ਦਿੱਤਾ ਗਿਆ ਤਾਂ ਇਹ ਬਿਲਕੁਲ ਗਲਤ ਹੈ ਇਸ ਗੱਲ ਨੂੰ ਇਹ ਨਾ ਸਮਝਿਆ ਜਾਵੇ ਕਿ ਅਸੀਂ ਉਹਨਾਂ ਦੇ ਧਾਰਮਿਕ ਸਮਾਗਮ ਦੇ ਵਿੱਚ ਕਿਸੇ ਤਰ੍ਹਾਂ ਦਾ ਖਲਲ ਪਾਉਣਾ ਚਾਹੁੰਦੇ ਆ ਜਾਂ ਉਹਦਾ ਵਿਰੋਧ ਕਰਨਾ ਚਾਹੁੰਦੇ ਆ ਇਹ ਗੱਲ ਜਿਹੜੀ ਬੁਨਿਆਦੀ ਤੌਰ ਤੇ ਦਰਬਾਰ ਸਾਹਿਬ ਦੇ ਮਾਡਲ ਦੀ ਜਾਂ ਅਕਾਲ ਤਖਤ ਸਾਹਿਬ ਦੀ ਤਰਜ਼ ਦੀ ਇਹ ਕਿਤੇ ਵੀ ਬਰਦਾਸ਼ਤ ਨਹੀਂ ਮੈਂ ਇੱਥੇ ਇੱਕ ਜਾਣਕਾਰੀ ਵੀ ਦੇਣੀ ਚਾਹਣਾ ਕਿ ਪਿਛਲੇ ਦਿਨੀ ਕਦਾਰਨਾਥ ਨਾਮ ਦਾ ਮੰਦਿਰ ਦਿੱਲੀ ਵਿੱਚ ਸਥਾਪਿਤ ਕਰਨ ਦਾ ਇੱਕ ਪ੍ਰੋਗਰਾਮ ਅਯੋਜਿਤ ਹੋਇਆ ਜਿਹਨੂੰ ਮੰਦਿਰ ਵਾਲਿਆਂ ਨੇ ਤੇ ਜਿਹੜੇ ਹਿੰਦੂ ਮਤ ਵਾਲਿਆਂ ਨੇ ਇਸ ਨੂੰ ਡਿਨਾਈ ਕਰ ਦਿੱਤਾ ਤੋ ਬਹੁਤ ਸਾਰੀਆਂ ਗੱਲਾਂ ਪਹਿਲਾਂ ਵੀ ਆਈਆਂ ਸਿੱਖ ਧਰਮ ਦੇ ਅੰਦਰ ਵਸਤੂਆਣਾ ਸਾਹਿਬ ਵਿਖੇ ਵੀ ਇੱਕ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ ਜਿਸ ਦਾ ਨੂਨ ਡਟ ਕੇ ਉਹਦੀ ਮੁਕਾਲਫਤ ਕੀਤੀ ਗਈ ਤੇ ਉਸ ਗੱਲ ਦਾ ਵਿਰੋਧ ਕੀਤਾ ਗਿਆ ਉਹਨੂੰ ਬੰਨ ਨਹੀਂ ਦਿੱਤਾ ਗਿਆ ਸੋ ਇਸ ਕਰਕੇ ਅਸੀਂ ਸਮੁੱਚੀ ਸੰਗਤ ਨੂੰ ਸੁਪਰੀਲ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਕਿਤੇ ਵੀ ਕਿਨਾ ਸਿੱਖ ਬੁਨਿਆਦੀ ਜਿਹੜੇ ਅਸੂਲ ਨੇ ਉਹਨਾਂ ਤੋਂ ਨਾ ਪਟਕੀ ਹੈ ਤੇ ਨਾ ਪਟਕਦੀ ਆ ਕਿਰਪਾ ਕਰਕੇ ਇਸ ਗੱਲ ਦਾ ਜਿਹੜਾ ਜਾਣਕਾਰੀ ਹੈ ਪੁਖਤਾ ਜਾਣਕਾਰੀ ਸਰੋਣੀ ਕਮੇਟੀ ਤੋਂ ਜ਼ਰੂਰ ਲੈ ਕੇ ਹੀ ਕੋਈ ਅੱਗੇ ਗੱਲ ਕੀਤੀ ਜਾਵੇ ਸੋ ਇਹ ਜਿਹੜਾ ਮਾਡਲ ਤਿਆਰ ਕੀਤਾ ਗਿਆ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਜਾਣਕਾਰੀ ਪ੍ਰਾਪਤ ਹੋਈ ਆ ਤੇ ਪੁਸ਼ਟੀ ਵੀ ਹੋਈ ਆ ਉਹਨਾਂ ਨੇ ਦੱਸਿਆ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਲਿਖਤੀ ਪ੍ਰਵਾਨਗੀ ਨਾ ਸਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਅਤੇ ਨਾ ਹੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਹਾਜ਼ਾ ਵੱਲੋਂ ਮਿਲੀ ਆ ਸੋ ਜੋ ਕੁਝ ਉਹਨਾਂ ਨੇ ਬਣਾਇਆ ਸੀ ਉਸ ਤੇ ਅੱਜ ਉਹਨਾਂ ਨੇ ਦੁਰਗਾਣਾ ਮੰਦਿਰ ਦਾ ਬੋਰਡ ਲਗਾ ਦਿੱਤਾ ਇਸ ਤੋਂ ਬਾਅਦ ਦੀ ਜਿਹੜੀ ਸਹੀ ਰਿਪੋਰਟ ਆ ਸਾਰੀ ਰਿਪੋਰਟ ਆ ਉਹ ਅਕਾਲ ਤਖਤ ਸਾਹਿਬ ਦੇ ਜਹਦਰ ਸਾਹਿਬ ਨੂੰ ਸ਼ਰੋਣੀ ਕਮੇਟੀ ਆਉਣ ਵਾਲੇ ਦਿਨਾਂ ਵਿੱਚ ਸੌਂਪੇਗੀ